ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈਂ ਜਿਹੜੇ ਨੇਗੇ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ। ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ EMPLOYEES ਸੀਗਾ, ਜਿਹੜੇ ਸਾਡੇ ਮੁਲਾਜ਼ਮ ਸੀਗੇ, ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ, ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆ ਗਾ, ਤਾਂ ਕਿ ਸਾਡਾ ਨੌਜਵਾਨ, ਸਾਡਾ ਜਵਾਨੀ, ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ, ਉਸ ਕਾਡਰ 'ਚ ਭਰਤੀ ਹੋਣ। ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਂਸਲ ਕਰਵਾ ਕੇ ਉਹ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ। ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆ ਗਾ ਬੀਬੀਐਮ ਦੇ ਅੰਦਰ, ਚਾਹੇ ਇਰੀਗੇਸ਼ਨ ਦਾ, ਪੀਐਸਪੀਸੀਐਲ ਦਾ, ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਂਦੇ ਸੀਗੇ ਉੱਥੇ ਡੈਪੂਟੇਸ਼ਨ ਦੇ ਉੱਤੇ,